ਸਾਗਰ ਸਿੰਘ ਹੈ ਜੀ ਤੇ ਆਪਾਂ ਜਿਹੜਾ ਵਗਾ ਪਹਿਲਾਂ ਸਰਦਿਆਈ ਦਾ ਮਹਾਰਾਜ ਹੀ ਲਾਉਂਦੇ ਰਹੇ ਹਾਂ ਕਿ ਇੱਥੇ ਬਟਾਲੇ ਦੇ ਵਿੱਚ ਕਨਵਾ ਰੋਡ ਤੇ ਤੇ ਸੰਗਤਾਂ ਦਾ ਬੜਾ ਪਿਆਰ ਮਿਲਿਆ ਜੀ ਬਹੁਤ ਸੰਗਤਾਂ ਨੂੰ ਜਿਹੜਾ ਵਾ ਵਧੀਆ ਲੱਗੀ ਸਰਦਿਆਈ ਆਪਣੀ ਤੇ ਹੁਣ ਮਹਾਰਾਜ ਜੀ ਜਿਹੜਾ ਵਾ ਮੌਸਮ ਸਰਦੀਆਂ ਦਾ ਆ ਗਿਆ ਵਾ ਤਾਂ ਕਰਕੇ ਸਰਦਿਆਈ ਆਪਾਂ ਜਿਹੜਾ ਵਗਾ ਉਹ ਬੰਦ ਕਰਤੀ ਆ ਤੇ ਹੁਣ ਜਿਹੜਾ ਵਾ ਇਹ ਵੀ ਗਰਮ ਸਰਦਿਆਈ ਵਾ ਸਿਰਫ ਫਰਕ ਇਹ ਆ ਕਿ ਇਹਨੂੰ ਆਪਾਂ ਦੁੱਧ ਦੇ ਵਿੱਚ ਕਾੜ ਕੇ ਤੇ ਡ్రਾਈ ਫਰੂਟ ਜਿਹੜੇ ਰਸਤ ਜਿਹੜੀ ਸਰ੍ਹਦੀਾਈ ਦੀ ਹੁੰਦੀ ਆ ਉਹ ਸਾਰੀ ਆਪਾਂ ਮਿਕਸ ਕਰਕੇ ਇਹਦੇ ਵਿੱਚ ਤੇ ਦੇਸੀ ਘਿਓ ਪਾ ਕੇ ਤੇ ਆਪਾਂ ਜਿਹੜੇ ਕੁੱਲੜ ਰੱਖੇ ਆ ਮਿੱਟੀ ਦੇ ਉਹਨਾਂ ਦੇ ਵਿੱਚ ਸੰਗਤਾਂ ਨੂੰ ਆਪਾਂ ਸਕਾਈਦਾ ਵਾ ਜੀ ਕੇਸਰ ਵਾਲਾ ਦੁੱਧ ਮਿਲਦਾ ਵਾ ਕੁੱਲੜ ਦੇ ਵਿੱਚ ਤੇ ਨਾਲੇ ਉਦਾਂ ਵੀ ਭਰਾਤਨ ਜਿਹੜੇ ਆਪਣੇ ਮਿੱਟੀ ਦੇ ਹੀ ਗਲਾਸ ਚਲਦੇ ਹੁੰਦੇ ਹੈਗੇ ਜਾਂ ਤਾਂਬੇ ਦੇ ਜਾਂ ਸਰਵ ਲੋਹ ਦੇ ਚੱਲਣੇ ਤੇ ਫਿਰ ਆਪਾਂ ਤਾਂ ਕਰਕੇ ਇੱਥੇ ਜਿਹੜਾ ਵਾ ਕੁੱਲੜ ਦੇ ਰੱਖੇ ਹੈਗੇ ਤੇ ਇਸ ਕਰਕੇ ਕਿਉਂਕਿ ਡਿਸਪੋਜ਼ੇਬਲ ਜਿਹੜੇ ਆ ਉਹ ਆਪਾਂ ਵਰਤ ਦੇਣੀ ਹੈਗੇ ਉਹਦੇ ਵਿੱਚ ਆਪਾਂ ਨਾ ਦੇ ਵਰਤਣਾ ਚਾਹੁੰਦੇ ਆ ਤੇ ਨਾ ਹੀ ਆਪਾਂ ਸੰਗਤ ਨੂੰ ਦੇਣਾ ਚਾਹੁੰਦੇ ਆ ਉਹਦੇ ਵਿੱਚ ਬਬਾ ਜੀ ਦੁੱਧ ਜੇ ਫਿਰ ਖਾਸ ਖਾਸ ਮਗਜੇ ਇਲਾਈਚੀ ਪਾਈਦੀ ਆ ਤੇ ਨਾਲ ਜਿਹੜਾ ਵਾ ਆਪਾਂ ਦੇਸੀ ਘਿਓ ਦਾ ਜਿਹੜਾ ਵਗਾ ਉਹ ਪਾ ਕੇ ਵਿੱਚ ਤੇ ਕਾੜ ਕੇ ਦੁੱਧ ਜਿਹੜਾ ਵਾ ਉਹ ਸੰਗਤਾਂ ਨੂੰ ਦਈਦਾ ਜੀ ਫਿਰ ਨੌਂ ਹੁੰਦੇ ਆ ਬਜ਼ੁਰਗ ਵੀ ਹੁੰਦੇ ਆ ਭੈਣਾ ਬੀਬੀਆਂ ਸਾਰੇ ਹੀ ਹੁੰਦੇ ਆ ਆਪਣੇ ਕੋ ਕਿਉਂਕਿ ਇਹ ਆਪਣਾ ਪਹਿਲਾਂ ਸਰਦਿਆਈ ਦਾ ਹੀ ਨਾ ਇੱਥੇ ਤੇ ਇਸ ਕਰਕੇ ਜਿਹੜਾ ਵਾ ਸੰਗਤ ਆਪਣੇ ਨਾਲ ਜੁੜੀ ਆ ਸੰਗਤ ਪਹਿਲਾਂ ਤੋਂ ਆਪਾਂ ਨੂੰ ਜਾਣਦੀ ਆ ਸਰਦਿਆਈ ਦੇ ਕਰਕੇ ਤੇ ਰੈਗੂਲਰ ਹੀ ਜਿਹੜੇ ਕਸਟਮਰ ਆਪਣੇ ਕੋ ਪੀਂਦੇ ਸੀਗੇ ਉਹ ਹੁੰਦੇ ਆ ਤੇ ਬਾਕੀ ਹੌਲੀ ਹੌਲੀ ਸੰਗਤਾਂ ਨੂੰ ਪਤਾ ਲੱਗਦਾ ਜਾਣ ਡਿਆ ਵਾ ਕਿ ਇਹ ਕੱਲਾ ਦੁੱਧ ਨਹੀਂ ਹੈਗਾ ਇਹਦੇ ਵਿੱਚ ਜਿਹੜਾ ਵਗਾ ਉਹ ਸਰਦੀਾਈ ਵਾਲਾ ਹੀ ਸਾਰਾ ਸਮਾਨੇ ਦੇ ਵਿੱਚ ਪਿਆ ਜਾਂ ਆਪਣਾ ਪਲਵਾਨਾਂ ਦੀ ਖਰਾਕ ਲਾ ਲਈਏ ਸਰਦੀਾਈ ਚੱਲਦੀ ਆਉਂਦੀ ਹੀ ਡਰਾਈ ਫਰੂਟ ਉਹਨਾਂ ਨੇ ਰਗੜ ਕੇ ਤੇ ਉਹ ਖਰਾਕਾਂ ਛਕਣੀਆਂ ਤੇ ਅੱਜ ਵੀ ਨੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਇਹੋ ਹੀ ਖਰਾਕਾਂ ਚੱਲਦੀਆਂ ਵਾਂ ਸਰਦੀਾਈ ਚੱਲਦੀ ਆ ਸਰਦੀਆਂ ਦੇ ਵਿੱਚ ਜਿਹੜਾ ਆਪਾਂ ਦੁੱਧ ਤਿਆਰ ਕੀਤਾ ਵਾ ਡਰਾਈ ਫਰੂਟ ਵਾਲਾ ਉਹ ਚੱਲਦਾ ਵਾ ਤੇ ਇਹੋ ਹੀ ਉਹਨਾਂ ਦੀ ਤਾਕਤ ਦਾ ਰਾਜ ਹੁੰਦਾ ਵਾ ਪਰਾਣੇ ਬਜ਼ੁਰਗ ਜਿਹੜੇ ਆ ਉਹ ਹਜੇ ਵੀ ਆਪਾਂ ਵੇਖੀਏ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਕਿਉਂਕਿ ਉਹਨਾਂ ਨੇ ਖਰਾਕਾਂ ਖਾਧੀਆਂ ਵਾ ਜਿਹੜੀ ਲੈ ਲੈਣਾ ਹੁੰਦਾ ਵਗਾ ਦਾ ਤੇ ਬਾਅਦ ਜਿਹੜਾ ਸਰੀਰ ਨੂੰ ਨੁਕਸਾਨ ਹੋਣਾ ਵਗਾ ਉਹਦੇ ਬਾਰੇ ਆਪਾਂ ਸਾਰਿਆਂ ਨੂੰ ਪਤਾ ਵਾ ਤੇ ਤਾਂ ਕਰਕੇ ਆਪਾਂ ਇੱਕ ਨੇਚਰਲ ਜੀ ਚੀਜ਼ ਰੱਖਣਾ ਚਾਹੁੰਨੇ ਆ ਕਿਉਂਕਿ ਆਪਣੇ ਤੇ ਸੰਗਤ 'ਤੇ ਵਿਸ਼ਵਾਸ ਬੜਾ ਕਰਦੀ ਆ ਕਿਉਂਕਿ ਆਪਾਂ ਮਾਰੇ ਦਾ ਬਾਣਾ ਪਾਇਆ ਵਾ ਤੇ ਤਾਂ ਕਰਕੇ ਆਪਾਂ ਆਪਣੇ ਤੇ ਸੰਗਤ ਦਾ ਵਿਸ਼ਵਾਸ ਹੈ ਤੇ ਆਪਾਂ ਸੰਗਤ ਨੂੰ ਗਲਤ ਚੀਜ਼ ਕਿਉਂ ਖਵਾਈਏ ਆਪਾਂ ਇਸ ਕਰਕੇ ਨੇਚਰਲ ਚੀਜ਼ ਰੱਖੀ ਆ ਸ਼ਰਧਾਈ ਵੀ ਆਪਣੀ ਨੇਚਰਲ ਹੀਗੀ ਤੇ ਹੁਣ ਜਿਹੜਾ ਦੁੱਧ ਵਾ ਆਪਣਾ ਇਹ